ਪ੍ਰਿੰਸੀਪਲ ਸਤਬੀਰ ਸਿੰਘ ਹੋਰਾਂ ਨੇ ਨਾ ਇਸ ਘਟਨਾ ਨੂੰ ਬੜਾ ਬਾਖੂਬੀ ਬਿਆਨ ਕੀਤਾ ਹੈ। ਚਮਕੌਰ ਦੀ ਗੜੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬਿਰਾਜਮਾਨ ਨੇ। ਪ੍ਰਿੰਸੀਪਲ ਜੀ ਲਿਖਦੇ ਨੇ, ਇੱਕ ਵਜ਼ੀਰ ਖਾਨ ਦੇ ਪਾਸੋਂ ਇੱਕ ਕਾਸਤ ਚਮਕੌਰ ਦੀ ਗੜੀ ਵਿੱਚ ਭੇਜਿਆ ਗਿਆ ਸੱਤ ਪੋਹ ਦੀ ਸ਼ਾਮ ਨੂੰ। ਅੱਠ ਪੋਹ ਨੂੰ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ। ਕਾਸਤ ਕਹਿੰਦੇ ਨੇ ਮੈਸੇਂਜਰ ਨੂੰ। ਜਿਵੇਂ ਅੱਜ ਹਰ ਅੱਜ ਦਿੱਲੀ ਜਾਓ ਤੁਸੀਂ, ਹਰ ਥਾਂ ਤੇ ਤੁਹਾਨੂੰ ਹਰੇਕ ਕੰਟਰੀ ਦਾ ਤੁਹਾਨੂੰ ਅੰਬੈਸਡਰ ਮਿਲੇਗਾ। ਇਹ ਅੱਜ ਦੇ ਦੌਰ ਵਿੱਚ ਅੰਬੈਸਡਰ ਸ਼ਬਦ ਵਰਤਿਆ ਜਾਂਦਾ ਹੈ, ਉਹਨਾਂ ਸਮਿਆਂ ਵਿੱਚ ਕਾਸਤ ਸ਼ਬਦ ਵਰਤਿਆ ਜਾਂਦਾ ਸੀ। ਇਹ ਮੁਗਲਾਂ ਵੱਲੋਂ ਭੇਜਿਆ ਹੋਇਆ, ਪਹਾੜੀ ਰਾਜਿਆਂ ਵੱਲੋਂ ਭੇਜਿਆ ਹੋਇਆ ਅੰਦਰ ਆਉਂਦਾ ਹੈ। ਹਸਨ ਖਾਂ ਕਰਕੇ ਵੈਸੇ ਇਹਦਾ ਨਾਂ ਦਾ ਜ਼ਿਕਰ ਵੀ ਆਉਂਦਾ ਹੈ। ਅੰਦਰ ਆਇਆ, ਅੰਦਰ ਆ ਕੇ ਇਹਨੇ ਬਾਤ ਪਾਈ, ਕਹਿੰਦਾ ਐ ਗੁਰੂ ਗੋਬਿੰਦ ਸਿੰਘ, ਸਾਨੂੰ ਪਤਾ ਹੈ ਆਪ ਜੀ ਕਈ ਦਿਨਾਂ ਤੋਂ ਭੁੱਖੇ ਹੋ, ਤੁਹਾਡੇ ਕੋਲ ਜੰਗ ਲੜਨ ਦੇ ਲਈ ਹਥਿਆਰ ਵੀ ਬਹੁਤੇ ਨਹੀਂ, ਤੁਹਾਡੇ ਕੋਲ ਘੋੜੇ ਵੀ ਬਹੁਤੇ ਨਹੀਂ, ਤੇ ਤੁਹਾਡੇ ਪਾਸ ਅਸਤਰ ਸ਼ਸਤਰ ਬਲ ਬਹੁਤਾ ਨਹੀਂ। ਸਾਡੀ ਇੱਕੋ ਦਰਖਾਸਤ ਹੈ, ਵਜ਼ੀਰ ਖਾਂ ਵੱਲੋਂ ਸੁਨੇਹਾ ਲੈ ਕੇ ਆਇਆ ਕਿ ਜੇਕਰ ਆਪ ਜੀ ਇੱਥੇ ਹਥਿਆਰ ਸੱਟ ਕੇ ਹੱਥ ਖੜੇ ਕਰਕੇ ਜੇਕਰ ਬਾਹਰ ਆ ਜਾਓ ਨਾ, ਔਰੰਗੇ ਤੱਕ ਤੁਹਾਡੇ ਲਈ ਸਿਫਾਰਸ਼ ਕੀਤੀ ਜਾਏਗੀ, ਸਖਤੀ ਨਹੀਂ ਵਰਤੀ ਜਾਏਗੀ। ਇੱਕੋ ਸ਼ਰਤ ਹੈ, ਬਸ ਹੱਥ ਖੜੇ ਕਰਕੇ ਬਾਹਰ ਆ ਜਾਓ। ਹੁਣ ਸੁਣਿਆ ਜੇ ਨਿਰਭੈਤਾ ਕੀ ਹੁੰਦੀ ਹੈ, ਨਿਰਭਉ ਨੂੰ ਜਪ ਕੇ ਨਿਰਭੈ ਕਿਵੇਂ ਬਣਿਆ ਜਾਂਦਾ ਹੈ। ਉੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਦਾ ਜਵਾਬ ਨਹੀਂ ਦਿੱਤਾ। ਸਤਿਗੁਰ ਪਾਤਸ਼ਾਹ ਜੀ ਦੇ ਵੱਡੇ ਫਰਜ਼ੰਦ, ਲਖਤੇ ਜਿਗਰ, ਅੱਖੀਆਂ ਦੇ ਤਾਰੇ, ਨੂਰੇ ਨਜਮ ਧੰਨ ਬਾਬਾ ਅਜੀਤ ਸਿੰਘ ਸਾਹਿਬ ਹੋਰਾਂ ਨੇ ਇੱਕ ਬੜਾ ਪਿਆਰਾ ਉਸ ਵੇਲੇ ਆਨਸਰ ਕੀਤਾ, ਕਿ ਜਵਾਬ ਦਿੱਤਾ ਹੈ। ਕਹਿਣ ਲੱਗੇ, ਕਾਸਤ ਯਾਦ ਰੱਖੀ, ਤੂੰ ਅੱਜ ਖਾਲਸੇ ਦੇ ਘਰ ਵਿੱਚ ਆਇਆ ਹੈ। ਵੈਸੇ ਜਿਹੜੀ ਮਨਸ਼ਾ ਨਾਲ ਤੂੰ ਆਇਆ ਹੈ, ਚਿੱਤ ਇਹ ਕਰਦਾ ਸੀ ਜੇਕਰ ਖਾਲਸੇ ਦੇ ਘਰ ਵਿੱਚ ਨਾ ਹੁੰਦਾ, ਕਿਤੇ ਬਾਹਰ ਗੱਲ ਕਹਿੰਦਾ, ਤੇ ਤੇਰੀ ਜਿਸ ਜ਼ਬਾਨ ਤੋਂ ਇਹ ਅਲਫਾਜ਼ ਨਿਕਲੇ ਸਨ, ਇਹ ਜ਼ਬਾਨ ਹੀ ਮੈਂ ਕੱਟ ਦੇਣੀ ਸੀ। ਪਰ ਤੂੰ ਘਰ ਵਿੱਚ ਖੈ, ਖਾਲਸੇ ਨੂੰ ਇਹ ਹੁਕਮ ਖੈ, ਘਰ ਆਏ ਹੋਏ ਤੇ ਇਹ ਵਾਰ ਨਹੀਂ ਕਰਦਾ, ਪਰ ਸਾਡਾ ਖੁਣ ਜਵਾਬ ਲੈ ਕੇ ਜਾਈ, ਚੇਤੇ ਰੱਖੀ, ਜਾ ਕੇ ਸੁਨੇਹਾ ਦੇ ਦੀਂ, ਸਾਡਾ ਮੈਸੇਜ ਅੱਗੇ ਪਹੁੰਚਾ ਦੇਈ ਕਿ ਜਿਹੜੀਆਂ ਜੰਗਾਂ ਹੁੰਦੀਆਂ ਨਾ, ਉਹ ਕੇਵਲ ਹਥਿਆਰਾਂ ਦੇ ਨਾਲ, ਬਲ ਸ਼ਸਤਰ ਦੇ ਨਾਲ ਨਹੀਂ ਜਿੱਤੀਆਂ ਜਾਂਦੀਆਂ। ਦੋ ਚੀਜ਼ਾਂ ਦੀ ਲੋੜ ਹੁੰਦੀ ਹੈ। ਇੱਕ ਹੈ ਤੁਹਾਡੇ ਅੰਦਰ ਕਿੱਡਾ ਵੱਡਾ ਸਿਦਕ, ਕਿੱਡੀ ਵੱਡੀ ਦ੍ਰਿੜਤਾ, ਤੁਹਾਡੇ ਅੰਦਰ ਕਿੱਡਾ ਵੱਡਾ ਜਿਗਰਾ ਹੈ, ਤੇ ਦੂਸਰਾ ਤੁਹਾਡਾ ਗੁਰੂ ਉੱਤੇ ਭਰੋਸਾ ਕਿੰਨਾ ਕੁ ਹੈ। ਜਾ ਕੇ ਸਾਡਾ ਮੈਸੇਜ ਦੇ ਦੇਈ, ਸਾਡਾ ਜਿਗਰਾ ਵੀ ਬੁਲੰਦ, ਸਿਦਕ ਵੀ ਬੁਲੰਦ, ਤੇ ਗੁਰੂ ਗੋਬਿੰਦ ਸਿੰਘ ਆਪ ਪ੍ਰਤੱਖ ਸਿਰ ਤੇ ਹੱਥ ਦੇ ਕੇ ਖੜਾ ਹੋਇਆ ਏ। ਕੀ ਹੋਇਆ ਸਾਡੇ ਪਾਸ ਹਥਿਆਰ ਥੋੜੇ, ਕੀ ਖੋਇਆ ਸਾਡੇ ਕੋਲ ਜਿਹੜੇ ਘੋੜੇ ਕਈ ਦਿਨਾਂ ਦੇ ਥੱਕੇ, ਸਿੰਘ ਵੀ ਥੋੜੇ ਕਈ ਦਿਨਾਂ ਦੇ ਥੱਕੇ, ਪਰ ਸਾਡਾ ਗੁਰੂ ਤੇ ਭਰੋਸਾ ਤੇ ਸਾਡਾ ਜਿਗਰਾ ਕਾਇਮ ਖੈ। ਇਹ ਜਿੰਨੇ ਵੀ ਨੇ ਗੜੀ ਦੇ ਵਿੱਚ, ਇਹ ਇੱਕ ਇੱਕ ਯੋਧਾ, ਇੱਕ ਇੱਕ ਗੁਰੂ ਕਾ ਲਾਲ, ਗੁਰੂ ਕਾ ਸਿੰਘ ਇੱਥੋਂ ਲੜਦੇ ਖੋਏ ਤਾਂ ਸ਼ਹੀਦ ਹੋਣਗੇ, ਇੱਕ ਵੀ ਹੱਥ ਖੜਾ ਕਰਕੇ ਇਹਦੇ ਵਿੱਚੋਂ ਬਾਹਰ ਨਹੀਂ ਆਏਗਾ। ਆਖੋ ਸਤਨਾਮ। ਇਹ ਹੈ ਨਿਰਭੈਤਾ ਵਿੱਚ ਜਿਉਣ ਵਾਲੇ, ਉਹਨਾਂ ਨੂੰ ਪਰਵਾਹ ਕਾਹਦੀ, ਉਹਨਾਂ ਨੂੰ ਡਰ ਕਾਹਦਾ। ਹੁਣ ਦੁਨਿਆਵੀ ਦ੍ਰਿਸ਼ਟੀ ਤਾਂ ਕਹਿ ਸਕਦੀ ਏ ਨਾ ਕਈ ਲੱਖਾਂ ਦੀ ਫੌਜ ਏ, ਪਰ ਨਹੀਂ। ਕਿਉਂ? ਜਿਨ ਨਿਰਭਉ ਜਿਨ ਹਰ ਨਿਰਭਉ ਧਿਆਏ, ਉਹ ਅਕਾਲ ਦੇ ਪੁਜਾਰੀ ਸਨ। ਸਾਧ ਸੰਗਤ, ਇਸ ਤਰ੍ਹਾਂ ਮਾਲਕ ਜੀ ਕਿਰਪਾ ਕਰਦੇ ਨੇ ਭਾਈ, ਜਿਹੜੇ ਨਿਰਭਉ ਨੂੰ ਜਪ ਲੈਂਦੇ ਨੇ ਨਾ, ਇਹ ਦੀਨੀ ਭੈ ਅਤੇ ਦੁਨਿਆਵੀ ਭੈ ਮਰਜ ਹੋ ਜਾਂਦਾ ਇਸ ਨਿਰਮਲ ਭੋ ਦੇ ਅੰਦਰ, ਜਜ਼ਬ ਕਰ ਲੈਂਦਾ ਹੈ। ਫਿਰ ਪਰਵਾਹ ਨਾਹੀ ਕਿਸੈ ਕੇਰੀ, ਬਾਝ ਸੱਚੇ ਨਾ। ਇਸ ਤਰ੍ਹਾਂ ਭਾਈ ਉਹਨਾਂ ਦੇ ਅੰਦਰ ਇਹ ਸਿਦਕ ਵੱਜਦਾ ਹੈ, ਐ ਵਾਹਿਗੁਰੂ ਪਰਮੇਸ਼ਰ ਜੀ, ਤੁਸੀਂ ਅਬਿਨਾਸੀ ਖੋ, ਅਬਿਨਾਸੀ ਜੀਅਨ ਕੋ ਦਾਤਾ, ਸਦਾ ਰਹਿਣ ਵਾਲੇ ਖੋ। ਤੁਸੀਂ ਕਦੀ ਵੀ ਤੁਹਾਡੀ ਹਸਤੀ ਇਸ ਸੰਸਾਰ ਵਿੱਚੋਂ ਮਿਟਣ ਵਾਲੀ ਨਹੀਂ। ਨਾ ਉਹ ਮਰੈ ਨਾ ਖੋਵੈ ਸੋਗ, ਦਿੰਦਾ ਰਹਿ ਨਾ ਚੂਕੈ ਭੋਗ। ਗੁਣ ਇਹੋ ਖੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਖੋਏ। ਇਸ ਤਰ੍ਹਾਂ ਤੁਹਾਡਾ ਬਿਰਦ ਹੈ ਨਾ ਉਹ ਮਰਤਾ। ਜੇਕਰ ਤੁਸੀਂ ਸਦਾ ਰਹਿਣ ਵਾਲੇ ਹੋ, ਨਿਰਭੋਖ ਹੋ, ਨਿਰਵੈਰ ਹੋ, ਤੇ ਮਾਲਕ ਜੀ ਤੁਹਾਨੂੰ ਜਪ ਜਪ ਕੇ ਅਸੀਂ ਵੀ ਡਰ ਤੋਂ ਰਹਿਤ ਨਿਰਭੈਤਾ ਵਾਲੇ ਪਦ ਵਿੱਚ ਜਿਉਂਦੇ ਖਾਂ।